ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਲਾਜ਼ਮੀ BA semester 5 ਦੀ ਜਿਹੜੀ ਕਿ ਵੀਡੀਓਜ਼ ਬਣਾ ਰਹੇ ਹਾਂ। ਸੋ ਪਹਿਲਾਂ ਆਪਾਂ ਜਿਹੜੇ ਤੁਹਾਡੇ ਰਚਨਾਵਾਂ ਨੇ, ਉਹਨਾਂ ਦੇ ਕੇਂਦਰੀ ਭਾਵ, ਵਿਸ਼ਾ ਵਸਤੂ ਸਾਰ ਕਰ ਰਹੇ ਹਾਂ। ਸੋ ਹੁਣ ਤੱਕ ਆਪਾਂ 22 ਕਰ ਚੁੱਕੇ ਹਾਂ ਤੇ ਬਾਕੀ ਜਿਹੜੇ 23, 24, 25 ਵਾਲੀ ਇਸ ਵੀਡੀਓ 'ਚ ਕਰਾਂਗੇ, 26 ਵਾਲੀ, ਤੇ ਬਾਕੀ ਸਬਜੈਕਟਸ ਦੀ ਵੀ ਆਪਾਂ ਨੇ ਤਿਆਰੀ ਸ਼ੁਰੂ ਕਰ ਰੱਖੀ ਹੈ। ਸਾਰਿਆਂ ਦਾ ਸਿਲੇਬਸ ਅਪਲੋਡ ਕੀਤਾ ਹੋਇਆ, ਪਲੇਲਿਸਟ ਬਣੀ ਹੋਈ ਹੈ ਸਮੈਸਟਰ 5th। ਹਾਂਜੀ, ਸਾਧੋ ਰਚਨਾ ਰਾਮ ਬਣਾਈ। ਸਾਧੋ ਰਚਨਾ ਰਾਮ ਬਣਾਈ ਸ਼ਬਦ ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਰਚਨਾ। ਇਸ ਦਾ ਵਿਸ਼ਾ ਕੀ ਹੈ? ਸੰਸਾਰ ਦੀ ਨਾਸ਼ਵਾਨਤਾ, ਮਤਲਬ ਕਿ ਸੰਸਾਰ ਨੇ ਇੱਕ ਦਿਨ ਨਸ਼ਟ ਹੋ ਜਾਣਾ, ਇਹ ਇਸ ਦਾ ਵਿਸ਼ਾ, ਜਿਸ ਕਰਕੇ ਮਨੁੱਖ ਅਚਰਜ ਭੁਲੇਖੇ ਵਿੱਚ ਰਹਿੰਦਾ। ਹਾਂਜੀ, ਇਸ ਦਾ ਵਿਸ਼ਾ ਕੀ ਹੈ ਵੀ ਸੰਸਾਰ ਦੀ ਨਾਸ਼ਮਾਨਤਾ, ਵੀ ਸੰਸਾਰ ਨੇ ਇੱਕ ਦਿਨ ਨਸ਼ਟ ਹੋਣਾ, ਤਾਂ ਜਿਸ ਬਾਰੇ ਮਨੁੱਖ ਜਿਹੜੇ ਕਿ ਮਨੁੱਖ ਨੇ ਆਪਣੇ ਅਚਰਜ ਕਿਉਂਕਿ ਅਨੋਖੇ ਭੁਲੇਖੇ ਰੱਖੇ ਹੋਏ ਨੇ, ਅਨੋਖੇ ਭੁਲੇਖੇ ਦੇ ਵਿੱਚ ਰਹਿੰਦਾ। ਗੁਰੂ ਜੀ ਫਰਮਾਉਂਦੇ ਨੇ ਕਿ ਪਰਮਾਤਮਾ ਨੇ ਜਗਤ ਦੀ ਇਹ ਅਚਰਜ ਅਨੋਖੀ ਰਚਨਾ ਅਜਿਹੀ ਰਚੀ ਹੈ ਕਿ ਇੱਕ ਮਨੁੱਖ ਤਾਂ ਮਰਦਾ, ਠੀਕ ਹੈ, ਪਰ ਦੂਜਾ ਉਸਨੂੰ ਮਰਦਿਆਂ ਦੇਖ ਕੇ ਵੀ ਆਪਣੇ ਆਪ ਨੂੰ ਸਦਾ ਟਿਕਿਆ ਰਹਿਣ ਵਾਲਾ ਸਮਝਦਾ। ਮਤਲਬ ਕਿ ਜਦੋਂ ਕਿਸੇ ਦੀ ਡੈਥ ਹੁੰਦੀ ਆ ਤਾਂ ਉਹ ਬੰਦਾ ਤਾਂ ਮਰ ਜਾਂਦਾ, ਬਟ ਜਿਹੜੇ ਉਹਨੂੰ ਬਾਕੀ ਦੇਖਦੇ ਨੇ ਉਹ ਇਹ ਚੀਜ਼ ਭੁੱਲੇ ਬੈਠੇ ਹੁੰਦੇ ਨੇ ਕਿ ਵੀ ਉਹਨਾਂ ਦੀ ਵੀ ਇੱਕ ਨਾ ਇੱਕ ਦਿਨ ਡੈਥ ਹੋਣੀ ਆ। ਉਹ ਵੀ ਇਹ ਚੀਜ਼ ਸੋਚਦੇ ਨੇ ਵੀ ਅਸੀਂ ਤਾਂ ਸਦਾ ਹੀ ਰਹਿਣਾ, ਮਤਲਬ ਕਿ ਉਹਨਾਂ ਨੂੰ ਮੌਤ ਦੀ ਜਿਹੜੀ ਯਾਦ ਨਹੀਂ ਆਉਂਦੀ। ਇਹ ਇੱਕ ਇਹੋ ਜਿਹਾ ਜਿਹੜਾ ਅਚਰਜ ਅਨੋਖਾ ਤਮਾਸ਼ਾ ਹੈ ਜੋ ਬਿਆਨ ਜਿਹਦਾ ਵਰਣਨ ਨਹੀਂ ਕੀਤਾ ਜਾ ਸਕਦਾ। ਮਨੁੱਖ ਕਾਮ, ਕ੍ਰੋਧ, ਲੋਭ, ਮੋਹ ਦੇ ਕਾਬੂ ਦੇ ਵਿੱਚ ਆਇਆ ਰਹਿੰਦਾ ਅਤੇ ਪਰਮਾਤਮਾ ਦੀ ਹਸਤੀ ਨੂੰ ਉਹ ਭੁਲਾਈ ਬੈਠਾ ਰੱਖਦਾ, ਠੀਕ ਹੈ। ਮਤਲਬ ਕਿ ਉਹਨੂੰ ਪਰਮਾਤਮਾ ਦੀ ਕੋਈ ਹਸਤੀ ਯਾਦ ਨਹੀਂ ਰਹਿੰਦੀ, ਸਿਰਫ ਮਨੁੱਖ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਫਸਿਆ ਰਹਿੰਦਾ। ਇਹ ਸਰੀਰ ਸਦਾ ਨਾਲ ਰਹਿਣ ਵਾਲਾ ਨਹੀਂ, ਪਰ ਮਨੁੱਖ ਇਸ ਨੂੰ ਸਦਾ ਕਾਇਮ ਰੱਖਣ ਵਾਲਾ ਸਮਝਦਾ, ਜਦ ਕਿ ਪਤਾ ਹੈ ਕਿ ਇਹ ਸਰੀਰ ਨੇ ਜ਼ਰੂਰ ਨਸ਼ਟ ਹੋਣਾ, ਪਰ ਮਨੁੱਖ ਕੀ ਹੈ ਇਸ ਭੁਲੇਖੇ ਦੇ ਵਿੱਚ ਹੀ ਜੀ ਜਾਂਦਾ ਕਿ ਇਹ ਤਾਂ ਜਿਵੇਂ ਸਦਾ ਕਾਇਮ ਹੀ ਰਹੂਗਾ, ਮਤਲਬ ਕਿ ਉਹਨੂੰ ਮੌਤ ਕੋਈ ਯਾਦ ਚੇਤੇ ਨਹੀਂ ਹੁੰਦੀ। ਜਿਵੇਂ ਰਾਤ ਵੇਲੇ ਸੁੱਤਿਆਂ ਜਿਹੜਾ ਸੁਪਨਾ ਆਉਂਦਾ, ਮਨੁੱਖ ਉਸੇ ਸੁਪਨੇ ਨੂੰ ਅਸਲੀ ਵਾਪਰ ਰਹੀ ਗੱਲ ਸਮਝਦਾ। ਮਤਲਬ ਕਿ ਜਦੋਂ ਰਾਤ ਨੂੰ ਸੁਪਨਾ ਆਉਂਦਾ, ਆਪਾਂ ਨੂੰ ਐਂ ਲੱਗਦਾ ਵੀ ਸ਼ਾਇਦ ਉਹ ਆਪਣੇ ਨਾਲ ਸੱਚੀ ਵਾਪਰ ਰਿਹਾ। ਜਿਵੇਂ ਬੱਦਲ ਦੀ ਛਾਂ ਸਦਾ ਟਿਕੀ ਰਹਿਣ ਵਾਲੀ ਨਹੀਂ ਰਹਿ ਸਕਦੀ, ਤਿਵੇਂ ਹੀ ਕਹਿੰਦੇ ਵੀ ਦੁਨੀਆ ਦੇ ਵਿੱਚ ਜੋ ਚੀਜ਼ ਦਿਸ ਰਹੀ ਹੈ ਸਭ ਕੁਛ ਆਪਣੇ ਆਪ ਸਮੇਂ ਨਾਲ ਨਸ਼ਟ ਹੋ ਜਾਣੀ ਆ, ਠੀਕ ਹੈ, ਵੀ ਕੋਈ ਚੀਜ਼ ਪਰਮਾਨੈਂਟ ਨਹੀਂ ਹੈਗੀ, ਸਿਰਫ ਪਰਮਾਤਮਾ ਦਾ ਨਾਮ ਆ ਜਿਹੜਾ ਹਮੇਸ਼ਾ ਅਮਰ ਰਹਿੰਦਾ। ਜਿਸ ਮਨੁੱਖ ਨੇ ਸੰਸਾਰ ਨੂੰ ਨਾਸ਼ਵਾਨ ਸਮਝ ਲਿਆ, ਉਹ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਸ਼ਰਨ ਪਿਆ ਰਹਿੰਦਾ। ਵੀ ਜਿਹੜੇ ਮਨੁੱਖ ਨੇ ਇਹ ਸਮਝ ਲਿਆ ਕਿ ਇਹ ਸੰਸਾਰ ਆ ਜਿਹੜੇ ਕਿ, ਹਾਂਜੀ, ਅਤੇ ਜਿਹੜੇ ਮਨੁੱਖਾਂ ਨੇ ਇਹ ਸਮਝ ਲਿਆ ਕਿ ਸੰਸਾਰ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਇਹ ਸਾਰੀਆਂ ਨਾਸ਼ਵਾਨ ਚੀਜ਼ਾਂ ਨੇ ਸੰਸਾਰ, ਠੀਕ ਹੈ, ਵੀ ਸੰਸਾਰ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਨੇ ਸਭ ਨੇ ਇੱਕ ਨਾ ਇੱਕ ਦਿਨ ਨਸ਼ਟ ਹੋ ਜਾਣਾ, ਉਹ ਆਪਣਾ ਸਰੀਰ ਨਸ਼ਟ ਹੋ ਜਾਣਾ, ਤਾਂ ਉਹ ਮਨੁੱਖ ਸਦਾ ਰਹਿਣ ਵਾਲੇ ਅਮਰ ਰਹਿਣ ਵਾਲਾ ਪਰਮਾਤਮਾ ਉਹਨਾਂ ਦੀ ਜਿਹੜੀ ਕਿ ਸ਼ਰਨ ਦੇ ਵਿੱਚ ਪਿਆ ਰਹਿੰਦਾ, ਪਰਮਾਤਮਾ ਦੇ ਨਾਮ ਬੰਦਗੀ ਦੇ ਵਿੱਚ ਪੈ ਜਾਂਦਾ। ਕੇਂਦਰੀ ਭਾਵ, ਪਰਮਾਤਮਾ ਦੀ ਰਚਨਾ ਅਜਬ ਹੈ। ਅਜਬ ਕੀ ਹੈ? ਅਨੋਖੀ ਹੈ, ਅਚਰਜ ਹੈ। ਇੱਥੇ ਹਰ ਕੋਈ ਦੂਜਿਆਂ ਨੂੰ ਮਰਦਿਆਂ ਦੇਖ ਕੇ ਆਪਣੇ ਆਪ ਨੂੰ ਸਦਾ ਕਾਇਮ ਰਹਿਣ ਵਾਲਾ ਸਮਝਦਾ, ਪਰ ਮਨੁੱਖ ਨੂੰ ਸੰਸਾਰ ਨੂੰ ਨਾਸ਼ਵਾਨ ਮੰਨ ਕੇ ਪਰਮਾਤਮਾ ਦੀ ਸ਼ਰਨ ਪੈਣਾ ਚਾਹੀਦਾ। ਅੱਗੇ 24 ਹੈ, ਜਗਤ ਮੈਂ ਝੂਠੀ ਦੇਖ ਪ੍ਰੀਤ। ਹਾਂਜੀ, ਜਗਤ ਮਹਿ ਝੂਠੀ ਦੇਖ ਪ੍ਰੀਤ ਸ਼ਬਦ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਰਚਨਾ। ਇਸ ਦਾ ਵਿਸ਼ਾ ਸੰਸਾਰਿਕ ਸੰਬੰਧੀਆਂ ਦੀ ਝੂਠੀ ਪ੍ਰੀਤ ਹੈ। ਮਤਲਬ ਕਿ ਇਹਦਾ ਵਿਸ਼ਾ ਕੀ ਹੈ ਵੀ ਸੰਸਾਰ ਦੇ ਵਿੱਚ ਜਿਹੜੇ ਆਪਣੇ ਸੰਬੰਧ ਨੇ, ਇਹ ਸਾਰੇ ਕੀ ਨੇ? ਝੂਠੀ ਪ੍ਰੀਤ ਨੇ, ਜਿਸ ਨੂੰ ਦੱਸ ਕੇ ਗੁਰੂ ਜੀ ਮਨੁੱਖ ਨੂੰ ਪਰਮਾਤਮਾ ਨਾਲ ਪ੍ਰੀਤ ਪਾਉਣ ਦੀ ਪ੍ਰੇਰਨਾ ਦਿੰਦੇ ਨੇ। ਗੁਰੂ ਜੀ ਕੀ ਕਹਿੰਦੇ ਨੇ ਕਿ ਇਹ ਸੰਸਾਰ ਦੇ ਵਿੱਚ ਜਿੰਨੇ ਵੀ ਆਪਣੇ ਸੰਸਾਰਿਕ ਰਿਸ਼ਤੇ ਬਣਾਏ ਹੋਏ ਨੇ, ਸਾਰੇ ਇੱਕ ਝੂਠੀ ਪ੍ਰੀਤ ਦੇ ਵਿੱਚ ਨੇ। ਸੱਚੀ ਪ੍ਰੀਤ ਕੀ ਆ? ਪਰਮਾਤਮਾ ਦੇ ਨਾਲ। ਆਪਾਂ ਨੂੰ ਉਹਦੇ ਨਾਲ ਸੱਚੀ ਪ੍ਰੀਤ ਪਾਉਣੀ ਚਾਹੀਦੀ ਆ। ਗੁਰੂ ਜੀ ਫਰਮਾਉਂਦੇ ਨੇ ਕਿ ਮੈਂ ਦੇਖਿਆ ਕਿ ਦੁਨੀਆ ਵਿੱਚ ਸੰਬੰਧੀਆਂ ਦਾ ਪਿਆਰ ਆ ਜਿਹੜਾ ਕਿ ਰਿਸ਼ਤੇਦਾਰੀਆਂ ਦਾ ਪਿਆਰ ਆ, ਉਹ ਝੂਠਾ। ਜਿਸ ਬਾਰੇ ਇਸਤਰੀ ਦੀ ਗੱਲ ਕਰੋ ਜਾਂ ਮਿੱਤਰ ਦੀ, ਸਾਰੇ ਆਪੋ ਆਪਣੇ ਸੁੱਖ ਦੀ ਖਾਤਰ ਇੱਕ ਦੂਜੇ ਦੇ ਨਾਲ ਤੁਰੇ ਫਿਰਦੇ ਨੇ। ਸਾਰਿਆਂ ਦਾ ਚਿੱਤ ਮੋਹ ਦੇ ਨਾਲ ਬੱਝਿਆ ਵਾ ਹੁੰਦਾ, ਜਿਸ ਕਰਕੇ ਹਰ ਕੋਈ ਇਹੋ ਆਖਦਾ ਕਿ ਇਹ ਮੇਰਾ, ਇਹ ਮੇਰਾ। ਪਰ ਅਖੀਰਲੇ ਵੇਲੇ ਜਦੋਂ ਮਨੁੱਖ ਦੀ ਮੌਤ ਹੁੰਦੀ ਆ, ਉਸ ਸਮੇਂ ਕੋਈ ਵੀ ਸਾਥੀ ਨਹੀਂ ਬਣਦਾ, ਕਿਉਂਕਿ ਹਰ ਮਨੁੱਖ ਜਿਹੜੇ ਕਿ ਇਕੱਲਾ ਇਕੱਲਾ ਜਾਂਦਾ, ਕੋਈ ਵੀ ਕਿਸੇ ਦੇ ਨਾਲ ਨਹੀਂ ਜਾਂਦਾ। ਪਰੰਤੂ ਮਨੁੱਖ ਦਾ ਮੂਰਖ ਮਨ ਵਾਰ-ਵਾਰ ਸਮਝਾਉਣ 'ਤੇ ਵੀ ਇਹ ਨਹੀਂ ਸਮਝਦਾ। ਉਸਨੂੰ ਸਮਝਣਾ ਚਾਹੀਦਾ ਕਿ ਜਦੋਂ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ, ਠੀਕ ਹੈ, ਜਦੋਂ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ, ਤਦੋਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ। ਵੀ ਜਦੋਂ ਹੀ ਮਨੁੱਖ ਆ ਜਿਹੜੇ ਕਿ ਜਦੋਂ ਪਰਮਾਤਮਾ ਦੀ ਸਿਫਤ ਸਲਾਹ ਕਰਦਾ, ਉਦੋਂ ਹੀ ਜਿਹੜਾ ਇਹ ਸੰਸਾਰ ਜਿਹੜੇ ਕਿ ਇੱਕ ਸਮੁੰਦਰ ਦੀ ਤਰ੍ਹਾਂ ਉਸ ਤੋਂ ਪਾਰ ਲੰਘ ਸਕਦਾ, ਪਰਮਾਤਮਾ ਦੀ ਸਿਫਤ ਸਲਾਹ ਕਰਕੇ। ਅੱਗੇ ਕੇਂਦਰੀ ਭਾਵ ਆ, ਸੰਸਾਰਿਕ ਸੰਬੰਧੀਆਂ ਦੀ ਪ੍ਰੀਤ ਝੂਠੀ ਹੈ, ਖੁਦਗਰਜ਼ੀ ਭਰੀ ਹੈ, ਜਿਸ ਕਰਕੇ ਮਨੁੱਖ ਨੂੰ ਪ੍ਰਭੂ ਨਾਲ ਪ੍ਰੀਤ ਪਾਉਣੀ ਚਾਹੀਦੀ ਹੈ। ਅੱਗੇ ਹੈਗੇ ਜੋ ਨਰ ਦੁੱਖ ਹੈ। ਹਾਂਜੀ, ਇਹ ਵੀ ਸ਼ਬਦ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਰਚਨਾ। ਇਸ ਦਾ ਵਿਸ਼ਾ ਮਨੁੱਖ ਦੇ ਉਹਨਾਂ ਗੁਣਾਂ ਦਾ ਵਰਣਨ ਕਰਨਾ ਜਿਨ੍ਹਾਂ ਨੂੰ ਧਾਰਨ ਕਰਨ ਵਾਲਾ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਵਿੱਚ ਲੀਨ ਹੁੰਦਾ। ਮਤਲਬ ਕਿ ਇਸ ਦੇ ਵਿੱਚ ਗੁਰੂ ਜੀ ਨੇ ਇਹ ਦੱਸਿਆ ਕਿ ਮਨੁੱਖ ਨੂੰ ਉਹ ਸਾਰੇ ਗੁਣ ਦਾ ਵਰਣਨ ਦੱਸਿਆ ਇਸ ਸ਼ਬਦ ਦੇ ਵਿੱਚ ਵੀ ਜਿਨ੍ਹਾਂ ਨੂੰ ਅਪਣਾ ਕੇ ਉਹ ਧਾਰਨ ਕਰਨ ਵਾਲਾ, ਠੀਕ ਹੈ, ਗੁਰੂ ਵੀ ਜਿਹਨੇ ਇਹ ਜਿਹੜੇ ਕਿ ਗੁਣ ਅਪਣਾ ਲਏ, ਉਹ ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਦੇ ਵਿੱਚ ਫਿਰ ਲੀਨ ਹੋ ਜਾਂਦਾ। ਉਹ ਸਾਰੇ ਇਨ ਸ਼ੋਰਟ ਦੇ ਵਿੱਚ ਮੈਂ ਸਮਝਾਉਂਦੀ ਹਾਂ ਕਿ ਇਸ ਦੇ ਵਿੱਚ ਮਨੁੱਖ ਨੂੰ ਜਿਹੜੇ ਕਿ ਉਹ ਸਾਰੇ ਗੁਣਾਂ ਨੂੰ ਬਾਰੇ ਵਰਣਨ ਕੀਤਾ ਗਿਆ ਜਿਨ੍ਹਾਂ ਗੁਣਾਂ ਨੂੰ ਧਾਰਨ ਕਰਕੇ ਗੁਰੂ ਦੀ ਕਿਰਪਾ ਦੇ ਨਾਲ ਮਨੁੱਖ ਆ ਜਿਹੜੇ ਕਿ ਪਰਮਾਤਮਾ ਦੇ ਵਿੱਚ ਲੀਨ ਹੋ ਸਕਦਾ। ਗੁਰੂ ਜੀ ਕਹਿੰਦੇ ਨੇ ਕਿ ਜਿਹੜਾ ਮਨੁੱਖ ਦੁੱਖਾਂ ਤੋਂ ਘਬਰਾਉਂਦਾ ਨਹੀਂ, ਠੀਕ ਹੈ, ਦੁੱਖਾਂ ਨੂੰ ਦੇਖ ਕੇ ਡਰਦਾ ਨਹੀਂ, ਜਿਸਦੇ ਹਿਰਦੇ ਦੇ ਵਿੱਚ ਸੁੱਖ ਦੇ ਨਾਲ ਕੋਈ ਮੋਹ ਨਹੀਂ, ਠੀਕ ਹੈ, ਮਤਲਬ ਕਿ ਆਪਾਂ ਕਹਿ ਸਕਦੇ ਕਿ ਪਰਮਾਤਮਾ ਨੂੰ ਹਰਦਮ ਜਿਹੜੇ ਕਿ ਚੇਤੇ ਰੱਖਦਾ ਅਤੇ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿੰਦਾ, ਪਰਮਾਤਮਾ ਦੇ ਭਾਣੇ ਨੂੰ ਮਿੱਠਾ ਜਾਣਦਾ।
ਕਿਸੇ ਪ੍ਰਕਾਰ ਦਾ ਡਰ ਨਹੀਂ, ਜਿਹੜਾ ਸੋਨੇ ਨੂੰ ਮਿੱਟੀ ਦੀ ਤਰ੍ਹਾਂ ਸਮਝਦਾ, ਠੀਕ ਹੈ, ਮਤਲਬ ਕਿ ਉਹਨੂੰ ਮੋਹ ਨਹੀਂ ਹੈਗਾ, ਸਿਰਫ ਪਰਮਾਤਮਾ ਨਾਲ ਮੋਹ ਹੋਵੇ, ਸੰਸਾਰਿਕ ਪਦਾਰਥਾਂ ਨਾਲ ਨਹੀਂ। ਜਿਸ ਦੇ ਹਿਰਦੇ ਵਿੱਚ ਕਿਸੇ ਦੀ ਚੁਗਲੀ ਨਿੰਦਿਆ ਨਹੀਂ, ਜਿਸ ਵਿੱਚ ਨਾ ਲੋਭ ਆ ਅਤੇ ਨਾ ਮੋਹ ਹੈ, ਜਿਹੜਾ ਖੁਸ਼ੀ ਗਮੀ ਤੋਂ ਨਿਰਲੇਪ ਆ। ਨਿਰਲੇਪ ਕੀ ਹੁੰਦਾ ਵੀ ਮੁਕਤ ਹੋਣਾ, ਮੁਕਤ ਹੋਣਾ, ਠੀਕ ਹੈ, ਵੀ ਕੋਈ ਵੀ ਫਰਕ ਨਾ ਪੈਣਾ ਵੀ ਚਾਹੇ ਖੁਸ਼ੀ ਹੈ ਚਾਹੇ ਗਮੀ ਆ, ਉਹਨੂੰ ਸਾਰੇ ਪਰਮਾਤਮਾ ਦਾ ਭਾਣਾ ਸਮਝ, ਭਾਣਾ ਮੰਨ ਕੇ ਜਿਹੜੇ ਕਿ ਉਹਨੂੰ ਚੱਲੇ। ਜਿਸ ਨੂੰ ਕਾਮ ਵਾਸ਼ਨਾ ਅਤੇ ਕ੍ਰੋਧ ਛੋਹ ਨਹੀਂ ਸਕਦੀ, ਜਿਸ ਉੱਤੇ ਗੁਰੂ ਦੀ ਮਿਹਰ ਹੁੰਦੀ ਆ, ਉਸਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਆ ਜਿਹੜੇ ਕਿ ਟਿਕ ਜਾਂਦਾ। ਮਤਲਬ ਕਿ ਇਹ ਸਾਰੇ ਗੁਣਾਂ ਵਾਲਿਆਂ ਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਟਿਕ ਜਾਂਦਾ ਅਤੇ ਉਹ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਂਦਾ। ਜਿਹਦੇ ਮਨ ਦੇ ਵਿੱਚ ਸੁੱਖ ਲਈ ਮੋਹ ਨਹੀਂ, ਕਿਸੇ ਪ੍ਰਕਾਰ ਦਾ ਡਰ ਨਹੀਂ, ਸੋਨੇ ਨੂੰ ਵੀ ਮਿੱਟੀ ਤਰ੍ਹਾਂ ਸਮਝਦਾ, ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਦਾ, ਨਾ ਉਹਨੂੰ ਲੋਭ ਆ ਨਾ ਉਹਨੂੰ ਹੰਕਾਰ ਹੈ, ਅਤੇ ਉਹਨੂੰ ਖੁਸ਼ੀ ਗਮੀ 'ਤੇ ਵੀ ਕੋਈ ਫਰਕ ਨਹੀਂ ਪੈਂਦਾ, ਕਾਮ ਵਾਸ਼ਨਾ ਕ੍ਰੋਧ ਵੀ ਉਹਨੂੰ ਛੋਹ ਨਹੀਂ ਸਕਦੇ, ਠੀਕ ਹੈ। ਇਹੋ ਜਿਹਾ ਮਨੁੱਖ ਪਰਮਾਤਮਾ ਦਾ ਨਾਮ ਜਿਹੜੇ ਕਿ ਉਹਦੇ ਮਨ ਦੇ ਵਿੱਚ ਟਿਕ ਜਾਂਦਾ, ਇਹੋ ਜਿਹੇ ਮਨੁੱਖ ਦੇ, ਅਤੇ ਉਹ ਉਹਦੇ ਨਾਲ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਦਾ। ਕੇਂਦਰੀ ਭਾਵ, ਜੋ ਮਨੁੱਖ ਦੁੱਖ ਸੁੱਖ ਅਤੇ ਸੋਨਾ ਮਿੱਟੀ ਨੂੰ ਸਮਾਨ ਮੰਨਦੇ ਨੇ, ਉਸਤਤ ਨਿੰਦਿਆ ਤੋਂ ਦੂਰ ਰਹਿੰਦੇ ਨੇ, ਮਾਨ ਅਪਮਾਨ ਤੋਂ ਦੂਰ ਰਹਿੰਦੇ ਨੇ, ਆਸ਼ਾ ਮਨਸਾ ਤੋਂ ਨਿਰਲੇਪ ਰਹਿੰਦੇ ਨੇ। ਨਿਰਲੇਪ ਮਤਲਬ ਕਿ ਦੂਰ ਹੋਣਾ, ਮੁਕਤ ਹੋਣਾ। ਕਾਮ ਕ੍ਰੋਧ ਤੋਂ ਬਚ ਕੇ ਰਹਿੰਦੇ ਨੇ, ਉਹ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਦੇ ਨੇ। ਅੱਗੇ ਹੈਗਾ ਸਾਧੋ ਇਹ ਤਨ ਮਿੱਥਿਆ ਜਾਣੋ। ਹਾਂਜੀ, ਇਹ ਸ਼ਬਦ ਵੀ ਗੁਰੂ ਤੇਗ ਬਹਾਦਰ ਜੀ ਦੀ ਰਚਨਾ। ਇਸ ਦਾ ਵਿਸ਼ਾ ਮਨੁੱਖ ਨੂੰ ਉਸਦੇ ਸਰੀਰ ਦੀ ਨਾਸ਼ਮਾਨਤਾ ਦੱਸ ਕੇ ਸੰਸਾਰਕ ਧਨ ਪਦਾਰਥ ਅਤੇ ਉਸਤਤ ਨਿੰਦਿਆ ਤੋਂ ਦੂਰ ਰਹਿਣਾ, ਪਰਮਾਤਮਾ ਦੇ ਨਾਮ ਸਿਮਰਨ ਕਰਨ ਦੀ ਪ੍ਰੇਰਨਾ ਦੇਣਾ। ਗੁਰੂ ਜੀ ਕਹਿੰਦੇ ਨੇ ਕਿ ਮਨੁੱਖ ਨੂੰ ਕਹਿੰਦੇ ਨੇ ਕਿ ਉਸਦਾ ਸਰੀਰ ਨਾਸ਼ਮਾਨ ਆ, ਸੰਸਾਰ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਨੇ ਉਹ ਸਭ ਨੇ ਨਸ਼ਟ ਹੋ ਜਾਣਾ। ਮਨੁੱਖਾ ਦੇਹ ਜਿਹੜਾ ਪੰਜ ਤੱਤਾਂ ਨਾਲ ਮਿਲ ਮਿਲ ਕੇ ਬਣਿਆ ਹੋਇਆ, ਇਹ ਵੀ ਨਸ਼ਟ ਹੋ ਜਾਣਾ, ਠੀਕ ਹੈ। ਉਹ ਸੰਸਾਰ ਦੇ ਜਿਸ ਧਨ ਪਦਾਰਥ ਦੇ ਮੋਹ ਦੇ ਵਿੱਚ ਫਸਿਆ ਹੋਇਆ, ਇਹ ਸੁਪਨੇ ਦੇ ਵਿੱਚ ਵੀ ਲੱਭ ਪੈਂਦਾ, ਪਰ ਜਗਦੇ ਸਾਰਾ ਕੁਝ ਖਤਮ ਹੋ ਜਾਂਦਾ। ਮਤਲਬ ਕਿ ਆਪਾਂ ਕਹਿ ਸਕਦੇ ਵੀ ਇੱਕ ਸੁਪਨੇ ਦੀ ਤਰ੍ਹਾਂ ਹੀ ਹੈ ਇਹ ਸੰਸਾਰ। ਜਿਵੇਂ ਆਪਾਂ ਨੂੰ ਰਾਤ ਨੂੰ ਸੁਪਨਾ ਆਉਂਦਾ, ਆਪਾਂ ਨੂੰ ਲੱਗਦਾ ਕਿ ਆਪਾਂ ਇਹ ਸਾਰੀ ਚੀਜ਼ ਅਸਲੀਅਤ ਦੇ ਵਿੱਚ ਹੈ, ਜਦੋਂ ਸਵੇਰੇ ਉੱਠਦੇ ਹਾਂ ਤਾਂ ਸਾਰਾ ਆਪਾਂ ਨੂੰ ਲੱਗਦਾ ਕਿ ਇਹ ਤਾਂ ਸੁਪਨਾ, ਠੀਕ ਹੈ। ਐਵੇਂ ਵੀ ਜਿਹੜਾ ਸੰਸਾਰ ਹੈ, ਇਹ ਵੀ ਇੱਕ ਸੁਪਨੇ ਦੀ ਤਰ੍ਹਾਂ ਹੀ ਆ, ਅਸਲ ਸੱਚਾਈ ਕੁਛ ਹੋਰ ਹੈ। ਆਪਾਂ ਪਰਮਾਤਮਾ ਦਾ ਭਜਨ ਬੰਦਗੀ ਕਰਨੀ ਚਾਹੀਦੀ ਆ। ਇਸ ਕਰਕੇ ਉਹਨਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਜਗਦੇ ਸਾਰਾ ਕੁਝ ਖਤਮ ਹੋ ਜਾਂਦਾ, ਜਿਸ ਕਰਕੇ ਉਸਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਅੰਤ ਸਮੇਂ ਜਿਹੜੇ ਕਿ ਕੋਈ ਵੀ ਮਟੀਰੀਅਲ ਹੈ, ਠੀਕ ਹੈ, ਸੰਸਾਰ ਦੇ ਵਿੱਚ ਕੋਈ ਵੀ ਜਿਹੜਾ ਮਟੀਰੀਅਲ ਉਹ ਮਨੁੱਖ ਦੇ ਨਾਲ ਨਹੀਂ ਜਾਂਦਾ, ਕੋਈ ਵੀ ਚੀਜ਼ ਉਸਦੇ ਨਾਲ ਨਹੀਂ ਜਾ ਸਕਦੀ, ਸਿਰਫ ਪਰਮਾਤਮਾ ਦਾ ਸਿਮਰਨ ਭਜਨ ਬੰਦਗੀ ਉਹਦੇ ਨਾਲ ਜਾਂਦਾ। ਜਿਸ ਕਰਕੇ ਉਸਨੂੰ ਇਹਨਾਂ ਨਾਲ ਚਿੰਬੜੇ ਨਹੀਂ ਰਹਿਣਾ ਚਾਹੀਦਾ। ਉਸਨੂੰ ਇਹਨਾਂ ਦੇ ਮੋਹ ਅਤੇ ਉਸਤਤ ਨਿੰਦਿਆ ਤੋਂ ਬਚ ਕੇ ਕੇਵਲ ਸਦਾ ਟਿਕੇ ਰਹਿਣ ਵਾਲੇ ਸੱਚੇ ਪ੍ਰਭੂ ਨਾਮ ਦੀ ਸਿਫਤ ਸਲਾਹ ਕਰਨੀ ਚਾਹੀਦੀ ਆ।
ਹਾਂਜੀ, ਕੇਂਦਰੀ ਭਾਵ ਆ, ਮਨੁੱਖੀ ਸਰੀਰ ਨਾਸ਼ਵਾਨ ਹੈ ਅਤੇ ਉਹ ਜਿਹੜੇ ਸੰਸਾਰਕ ਧਨ ਪਦਾਰਥ ਇਕੱਠੇ ਕਰਨ ਦੇ ਵਿੱਚ ਲੱਗਿਆ ਹੋਇਆ, ਉਸਦੇ ਅੰਤ ਸਮੇਂ ਇਹਨਾਂ ਦੇ ਵਿੱਚੋਂ ਕੋਈ ਵੀ ਉਹਦੇ ਨਾਲ ਨਹੀਂ ਜਾਣਾ ਹੈਗਾ। ਇਸ ਕਰਕੇ ਉਸਨੂੰ ਇਹਨਾਂ ਦੇ ਮੋਹ ਅਤੇ ਉਸਤਤ ਨਿੰਦਿਆ ਤੋਂ ਬਚ ਕੇ ਸਦਾ ਟਿਕੇ ਰਹਿਣ ਵਾਲੇ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਚਾਹੀਦਾ। ਅੱਗੇ ਹੈਗਾ, ਕਹਾਂ ਨਰ ਆਪਣੋ ਜਨਮ ਗਵਾਵੇ। ਹਾਂਜੀ, ਇਹ ਸ਼ਬਦ ਗੁਰੂ ਤੇਗ ਬਹਾਦਰ ਜੀ ਦੀ ਰਚਨਾ, ਇਹ ਵੀ ਸ਼ਬਦ। ਹਾਂਜੀ, ਇਸ ਦਾ ਵਿਸ਼ਾ ਮਨੁੱਖ ਨੂੰ ਉਸਦੇ ਸਰੀਰ ਦੀ ਨਾਸ਼ਵਾਨਤਾ ਬਾਰੇ ਦੱਸ ਕੇ ਉਸ ਨੂੰ ਮਾਇਆ ਮੋਹ ਦੇ ਵਿੱਚ ਫਸਣ ਤੋਂ ਅਲਰਟ ਕਰਨਾ, ਚੇਤਨ ਕਰਨਾ ਅਤੇ ਪ੍ਰਭੂ ਦਾ ਨਾਮ ਸਿਮਰਨ ਕਰਨ ਦੀ ਪ੍ਰੇਰਨਾ ਦੇਣਾ। ਗੁਰੂ ਜੀ ਫਰਮਾਉਂਦੇ ਨੇ ਕਿ ਮਨੁੱਖ ਮਾਇਆ ਦੀ ਮਸਤੀ ਦੇ ਵਿੱਚ, ਇਹਦੇ ਇੰਨੇ ਸਵਾਦ ਲੈਣ ਦੇ ਵਿੱਚ ਰੁੱਝਿਆ ਰਹਿੰਦਾ, ਇੰਨਾ ਬਿਜ਼ੀ ਰਹਿੰਦਾ ਕਿ ਪਰਮਾਤਮਾ ਦੀ ਸ਼ਰਨ ਦੇ ਵਿੱਚ ਉਹ ਨਹੀਂ ਪੈਂਦਾ। ਇਸ ਤਰ੍ਹਾਂ ਕਰਕੇ ਉਹ ਆਪਣਾ ਜੀਵਨ ਜਿਹੜੇ ਕਿ ਅਜਾਈ ਹੁੰਦਾ, ਵਿਅਰਥ ਗਵਾ ਲੈਂਦਾ ਅਤੇ ਉਸਨੂੰ ਸਮਝ ਲੈਣਾ ਚਾਹੀਦਾ ਕਿ ਇਹ ਸਾਰਾ ਸੰਸਾਰ ਜਿਸ ਮਾਇਆ ਦੇ ਲੋਭ ਦੇ ਵਿੱਚ ਫਸਿਆ ਰਹਿੰਦਾ, ਉਹ ਇੱਕ ਅਸਥਿਰ ਸੁਪਨੇ ਤਰ੍ਹਾਂ, ਮਤਲਬ ਕਿ ਜਿਹੜੇ ਉਹ ਸੰਸਾਰਕ ਪਦਾਰਥਾਂ ਦੇ ਵਿੱਚ ਜਿਸ ਮਾਇਆ ਦੇ ਮੋਹ ਦੇ ਵਿੱਚ ਫਸਿਆ ਰਹਿੰਦਾ, ਇਹ ਸਾਰੀਆਂ ਚੀਜ਼ਾਂ ਕੋਈ ਪਰਮਾਨੈਂਟ ਨਹੀਂ ਹੈਗੀਆਂ, ਇਹ ਸਾਰੀਆਂ ਚੀਜ਼ਾਂ ਨਾਸ਼ਵਾਨ ਨੇ, ਇਹਨਾਂ ਨੇ ਇੱਕ ਦਿਨ ਖਤਮ ਹੋ ਜਾਣਾ। ਇੱਕ ਸੁਪਨੇ ਦੀ ਤਰ੍ਹਾਂ ਨੇ, ਜਿਵੇਂ ਆਪਾਂ ਨੂੰ ਰਾਤ ਨੂੰ ਸੁਪਨਾ ਆਉਂਦਾ, ਦਿਨੇ ਉਹ ਖਤਮ ਹੋ ਜਾਂਦਾ, ਠੀਕ ਹੈ, ਤਾਂ ਉਵੇਂ ਹੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਸੁਪਨੇ ਤਰ੍ਹਾਂ ਨੇ, ਜਿਹੜਾ ਅਸਥਿਰ ਹੈ। ਇੱਥੇ ਜਿਹੜਾ ਵੀ ਜੰਮਿਆ ਉਸਦਾ ਨਾਸ਼ ਹੋਣਾ ਲਾਜ਼ਮੀ ਆ। ਇੱਥੇ ਸਦਾ ਕੋਈ ਟਿਕਿਆ ਨਹੀਂ ਰਹਿੰਦਾ ਅਤੇ ਪਰੰਤੂ ਇਹਦੇ ਬਾਵਜੂਦ ਮਨੁੱਖ ਸਮਝਦਾ ਕਿ ਉਸਨੇ ਸਦਾ ਕਾਇਮ ਰਹਿਣਾ। ਮਤਲਬ ਕਿ ਇਹਦੇ ਉਲਟ ਮਨੁੱਖ ਤਾਂ ਪਰਮਾਤਮਾ ਨਾਮ ਸਿਮਰਨ ਭੁੱਲ ਜਾਂਦਾ ਅਤੇ ਉਹਨੂੰ ਐਂ ਲੱਗਦਾ ਕਿ ਮੈਂ ਤਾਂ ਇੱਥੇ ਹੀ ਰਹਿਣਾ, ਠੀਕ ਹੈ, ਮਤਲਬ ਕਿ ਉਹਨੂੰ ਮੌਤ ਯਾਦ ਚੇਤੇ ਨਹੀਂ ਰਹਿੰਦੀ, ਜਦ ਕਿ ਇਹ ਸਾਰੀਆਂ ਚੀਜ਼ਾਂ ਨਾਸ਼ਵਾਨ ਨੇ। ਇੱਥੇ ਤਾਂ ਉਹ ਮਾਇਆ ਦੇ ਮੋਹ ਤੋਂ ਸੁਤੰਤਰ ਰਹਿ ਸਕਦਾ ਜੋ ਪਰਮਾਤਮਾ ਦੇ ਭਜਨ ਦੇ ਵਿੱਚ ਆਪਣਾ ਚਿੱਤ ਜੋੜੀ ਰੱਖਦਾ। ਮਤਲਬ ਕਿ ਗੁਰੂ ਜੀ ਕਹਿੰਦੇ ਨੇ ਕਿ ਉਹੀ ਮਨੁੱਖ ਮਾਇਆ ਦੇ ਮੋਹ ਤੋਂ ਸੁਤੰਤਰ ਆਜ਼ਾਦ ਰਹਿ ਸਕਦਾ ਜਿਹੜਾ ਪਰਮਾਤਮਾ ਦੇ ਭਜਨ ਦੇ ਵਿੱਚ ਆਪਣਾ ਮਨ ਲਾਈ ਰੱਖਦਾ। ਅੱਗੇ ਕੇਂਦਰੀ ਭਾਵ, ਮਨੁੱਖ ਨੂੰ ਆਪਣੇ ਸਰੀਰ ਨੂੰ ਸਦਾ ਟਿਕਿਆ ਰਹਿਣ ਵਾਲਾ ਭੇਤ ਮਾਇਆ ਦੇ ਮੋਹ ਦੇ ਵਿੱਚ ਫਸ ਕੇ ਅਤੇ ਪਰਮਾਤਮਾ ਨੂੰ ਭੁਲਾ ਕੇ ਆਪਣਾ ਜਨਮ ਅਜਾਈ ਨਹੀਂ ਗਵਾਉਣਾ ਚਾਹੀਦਾ, ਵਿਅਰਥ ਨਹੀਂ ਗਵਾਉਣਾ ਚਾਹੀਦਾ, ਸਗੋਂ ਆਪਣਾ ਚਿੱਤ ਪ੍ਰਭੂ ਦੇ ਮਨ ਨਾਮ ਸਿਮਰਨ ਦੇ ਵਿੱਚ ਟਿਕਾਈ ਰੱਖਣਾ ਚਾਹੀਦਾ। ਹਾਂਜੀ, ਨੈਕਸਟ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। Thanks.